ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਕੋਲ ਸੈਲਫ ਉੱਪਰ ਗਿੱਲੇ ਬਰਤਨ ਰੱਖਣ ਲਈ ਕੋਈ ਵੀ ਤੌਲੀਆ ਨਹੀਂ ਹੈ ਤਾਂ ਤੁਸੀਂ ਸਿਰਹਾਣੇ ਤੇ ਪਏ ਕਿਸੇ ਪੁਰਾਣੇ ਗਿਲਾਫ ਦਾ ਇਸਤੇਮਾਲ ਕਰ ਸਕਦੇ ਹੋ। ਇਹ ਵੀ ਆਪਣੇ ਅੰਦਰ ਪਾਣੀ ਨੂੰ ਬਹੁਤ ਜਲਦੀ ਸੋਖ ਲੈਂਦਾ ਹੈ। ਇਸ ਨਾਲ ਤੁਹਾਡੀ ਰਸੋਈ ਦੀ ਸੈਲਫ ਖਰਾਬ ਨਹੀਂ ਹੋਵੇਗੀ। ਨੰਬਰ 2, ਜਦੋਂ ਵੀ ਤੁਸੀਂ ਗੋਭੀ ਖਰੀਦਦੇ ਹੋ ਤਾਂ ਉਸ ਨੂੰ ਬਣਾਉਣ ਤੋਂ ਪਹਿਲਾਂ ਗੈਸ ਉੱਪਰ ਤੇਜ਼ ਕਰਕੇ ਉਸ ਉੱਪਰ ਗੋਭੀ ਦਾ ਫੁੱਲ ਰੱਖ ਦਿਓ। ਡੰਡੀ ਵਾਲੀ ਸਾਈਡ ਇਸ ਤਰ੍ਹਾਂ ਕੁਝ ਸਮਾਂ ਉਸ ਉੱਪਰ ਰੱਖੋ, ਫਿਰ ਚੁੱਕ ਲਓ। ਇਸ ਤਰ੍ਹਾਂ ਕਰਨ ਨਾਲ ਉਸ ਵਿੱਚ ਜੇਕਰ ਕੋਈ ਵੀ ਸੁੰਡ ਜਾਂ ਕੀੜਾ ਹੋਵੇਗਾ, ਉਹ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 3, ਜੇਕਰ ਤੁਸੀਂ ਕਿਤੇ ਬਾਹਰ ਘੁੰਮਣ ਲਈ ਜਾ ਰਹੇ ਹੋ ਤਾਂ ਆਪਣੇ ਦੰਦਾਂ ਵਾਲੇ ਬੁਰਸ਼ ਨੂੰ ਹੱਥਾਂ ਵਿੱਚ ਪਾਉਣ ਵਾਲੇ ਲਿਫਾਫਿਆਂ ਦੇ ਗਲਵਜ਼ ਵਿੱਚ ਇੱਕ ਇੱਕ ਕਰਕੇ ਪਾ ਲਓ। ਇਸ ਤਰ੍ਹਾਂ ਕਰਨ ਨਾਲ ਉਹ ਸਾਰੇ ਇੱਕ ਦੂਜੇ ਨਾਲ ਚਿਪਕਣਗੇ ਨਹੀਂ, ਤੁਹਾਡੇ ਬੁਰਸ਼ ਆਪਣੇ ਆਪ ਸੇਫ ਰਹਿਣਗੇ। ਨੰਬਰ 4, ਜੇਕਰ ਤੁਹਾਡੀ ਨੇਲ ਪੇਂਟ ਸੁੱਕ ਗਈ ਹੈ ਤਾਂ ਉਸ ਦਾ ਢੱਕਣ ਖੋਲ੍ਹ ਕੇ ਕੁਝ ਸਮੇਂ ਲਈ ਮਾਈਕ੍ਰੋਵੇਵ ਵਿੱਚ ਰੱਖ ਦਿਓ ਤੇ ਚਲਾ ਦਿਓ, ਫਿਰ ਕੁਝ ਸਮੇਂ ਬਾਅਦ ਇਸ ਨੂੰ ਬਾਹਰ ਕੱਢ ਲਓ। ਇਸ ਤਰੀਕੇ ਨਾਲ ਤੁਹਾਡੀ ਸੁੱਕੀ ਹੋਈ ਨੇਲ ਪੇਂਟ ਵੀ ਦੁਬਾਰਾ ਤੋਂ ਲਗਾਉਣ ਜੋਗੀ ਹੋ ਜਾਵੇਗੀ। ਨੰਬਰ 5, ਜਦੋਂ ਵੀ ਤੁਸੀਂ ਨੇਲ ਪੇਂਟ ਲਗਾਉਂਦੇ ਹੋ ਤਾਂ ਕਈ ਵਾਰ ਉਹ ਤੁਹਾਡੇ ਉਂਗਲਾਂ ਦੀ ਸਾਈਡਾਂ ਤੇ ਲੱਗ ਜਾਂਦੀ ਹੈ। ਇਸ ਨੂੰ ਉਤਾਰਨਾ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਨੇਲ ਪੇਂਟ ਲਗਾਉਣ ਤੋਂ ਪਹਿਲਾਂ ਆਪਣੇ ਉਂਗਲਾਂ ਦੀਆਂ ਸਾਈਡਾਂ ਤੇ ਹਲਕੀ ਜਿਹੀ ਵੈਸਲੀਨ ਲਗਾ ਲਓ, ਫਿਰ ਨੇਲ ਪੇਂਟ ਲਗਾਉਣ ਤੋਂ ਬਾਅਦ ਰਬੜ ਦੀ ਮਦਦ ਨਾਲ ਉਤਾਰ ਦਿਓ। ਨੰਬਰ 6, ਜੇਕਰ ਤੁਹਾਡੀ ਅਲਮਾਰੀ ਦੇ ਪਿੱਛੇ ਬਹੁਤ ਜ਼ਿਆਦਾ ਗੰਦਗੀ ਹੈ ਤਾਂ ਤੁਸੀਂ ਹੈਂਗਰ ਦੀਆਂ ਦੋਨੇ ਸਾਈਡਾਂ ਤੇ ਇੱਕ ਪੁਰਾਣੀ ਜਰਾਬ ਚੜ੍ਹਾ ਲਓ। ਫਿਰ ਇਸ ਦੀ ਮਦਦ ਨਾਲ ਆਪਣੀ ਅਲਮਾਰੀ ਦੇ ਘਰ ਦੇ ਹਰ ਉਹ ਕੋਨੇ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਜਿਸ ਜਗ੍ਹਾ ਤੇ ਤੁਹਾਡਾ ਹੱਥ ਨਹੀਂ ਜਾ ਰਿਹਾ। ਨੰਬਰ 7, ਜੇਕਰ ਤੁਸੀਂ ਪਰਾਤ ਨੂੰ ਆਟੇ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਆਟਾ ਗੁੰਨ੍ਹਣ ਤੋਂ ਪਹਿਲਾਂ ਸਾਰੀ ਪਰਾਤ ਨੂੰ ਹਲਕਾ ਜਿਹਾ ਘਿਓ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਆਟਾ ਗੁੰਨ੍ਹਣ ਤੋਂ ਬਾਅਦ ਤੁਹਾਡੀ ਪਰਾਤ ਬਿਲਕੁਲ ਸਾਫ਼ ਰਹੇਗੀ। ਨੰਬਰ 8, ਜੇਕਰ ਤੁਹਾਡੇ ਕੋਲ ਅੰਗੂਠਾ ਲਗਾਉਣ ਵਾਲੀ ਪੈਡ ਨਹੀਂ ਹੈ ਤਾਂ ਤੁਸੀਂ ਇੱਕ ਕਾਟਨ ਦਾ ਟੁਕੜਾ ਲੈ ਕੇ ਉਸ ਨੂੰ ਗੋਲ-ਗੋਲ ਕਰਕੇ ਇੱਕ ਡੱਬੀ ਵਿੱਚ ਪਾ ਲਓ। ਫਿਰ ਉਸ ਉੱਪਰ ਕੱਪੜੇ ਧੋਣ ਵਾਲਾ ਨੀਲ ਪਾ ਦਿਓ। ਉਸ ਉੱਪਰ ਫਿਰ ਆਪਣਾ ਅੰਗੂਠਾ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਿਨਾਂ ਪੈਸੇ ਦੇ ਖਰਚ ਕੀਤੇ ਕਾਗਜ਼ ਉੱਪਰ ਅੰਗੂਠਾ ਲਗਾ ਸਕਦੇ ਹੋ। ਨੰਬਰ 9, ਜੇਕਰ ਤੁਸੀਂ ਹੱਥ ਵਾਲੀ ਚੌਕਰ ਦੀ ਮਦਦ ਨਾਲ ਪਿਆਜ਼ ਨੂੰ ਪੀਸ ਰਹੇ ਹੋ ਤਾਂ ਉਸ ਦੀ ਪੂਰੀ ਰੱਸੀ ਉੱਪਰ ਹਲਕੀ ਜਿਹੀ ਵੈਸਲੀਨ ਲਗਾ ਲਓ। ਇਸ ਤਰੀਕੇ ਨਾਲ ਉਸ ਦੀ ਰੱਸੀ ਬਹੁਤ ਹੀ ਆਸਾਨੀ ਨਾਲ ਵਧੀਆ ਚੱਲੇਗੀ, ਜਿਸ ਨਾਲ ਤੁਸੀਂ ਆਸਾਨੀ ਨਾਲ ਕੋਈ ਵੀ ਚੀਜ਼ ਗ੍ਰਾਈਂਡ ਕਰ ਸਕਦੇ ਹੋ। ਨੰਬਰ 10, ਜੇਕਰ ਤੁਹਾਡੀ ਕੋਈ ਵੀ ਸ਼ਰਟ ਪ੍ਰੈਸ ਕਰਨ ਸਮੇਂ ਚਿਪਕ ਰਹੀ ਹੋਵੇ ਤਾਂ ਤੁਸੀਂ ਉਸ ਉੱਪਰ ਜੇਕਰ ਟਿਸ਼ੂ ਪੇਪਰ ਰੱਖ ਕੇ ਪ੍ਰੈਸ ਕਰੋ। ਇਸ ਤਰ੍ਹਾਂ ਕਰਨ ਨਾਲ ਉਹ ਪ੍ਰੈਸ ਨੂੰ ਨਹੀਂ ਚਿਪਕੇਗੀ ਤੇ ਨਾਲ ਹੀ ਪ੍ਰੈਸ ਵੀ ਬਹੁਤ ਵਧੀਆ ਤਰੀਕੇ ਨਾਲ ਹੋਵੇਗੀ। ਨੰਬਰ 11, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ ਉਸ ਸਮੇਂ ਉਨੀ ਹੀ ਗਿੰਨੀ ਉੱਪਰ ਹਲਕਾ ਜਿਹਾ ਦੇਸੀ ਘਿਓ ਲਗਾ ਕੇ ਦੁਬਾਰਾ ਤੋਂ ਉਸ ਦਾ ਪੇੜਾ ਕਰਕੇ ਰੋਟੀ ਬਣਾਓ। ਇਸ ਤਰੀਕੇ ਨਾਲ ਬਣਾਈ ਹੋਈ ਰੋਟੀ ਬਹੁਤ ਹੀ ਨਰਮ ਬਣੇਗੀ, ਪੂਰਾ ਦਿਨ ਉਹ ਰੋਟੀ ਸੁੱਕੇਗੀ ਨਹੀਂ। ਨੰਬਰ 12, ਜੇਕਰ ਤੁਸੀਂ ਗਾਜਰਾਂ ਨੂੰ ਆਸਾਨੀ ਨਾਲ ਤੇ ਹਲਕਾ ਹਲਕਾ ਹੀ ਛਿੱਲਣਾ ਚਾਹੁੰਦੇ ਹੋ ਤਾਂ ਉਸ ਉੱਪਰ ਨਵਾਂ ਸਟੀਲ ਬਲੂ ਫੇਰ ਦਿਓ। ਇਸ ਤਰੀਕੇ ਨਾਲ ਗਾਜਰਾਂ ਬਹੁਤ ਹੀ ਆਸਾਨੀ ਨਾਲ ਛਿੱਲੀਆਂ ਵੀ ਜਾਣਗੀਆਂ ਤੇ ਨਾਲ ਹੀ ਛਿਲਕਾ ਵੀ ਘੱਟ ਉਤਰੇਗਾ। ਨੰਬਰ 13, ਜੇਕਰ ਤੁਹਾਡੇ ਦੰਦ ਬਹੁਤ ਜ਼ਿਆਦਾ ਪੀਲੇ ਹਨ ਤੇ ਸਮੈਲ ਆਉਂਦੀ ਹੈ ਤਾਂ ਤੁਸੀਂ ਸ਼ਹਿਦ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਬੁਰਸ਼ ਉੱਪਰ ਲਗਾ ਕੇ ਬੁਰਸ਼ ਕਰ ਲਓ, ਦੰਦ ਬਿਲਕੁਲ ਚਮਕ ਜਾਣਗੇ। ਨੰਬਰ 14, ਜੇਕਰ ਤੁਸੀਂ ਆਪਣੇ ਜੂਸਰ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਅਖਬਾਰ ਦੀ ਬਾਲ ਬਣਾ ਕੇ ਉਸ ਉੱਪਰ ਹਲਕਾ ਜਿਹਾ ਹਾਰਪਿਕ ਪਾ ਕੇ ਫਿਰ ਇਸ ਦੀ ਮਦਦ ਨਾਲ ਆਪਣੇ ਜੂਸ ਨੂੰ ਸਾਫ਼ ਕਰੋ, ਉਹ ਬਿਲਕੁਲ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ 15, ਬਿੰਦੀਆਂ ਵਾਲੇ ਪੱਤਿਆਂ ਨੂੰ ਕਦੇ ਵੀ ਸੁੱਟੋ ਨਾ। ਇਹਨਾਂ ਨੂੰ ਤੁਸੀਂ ਇੱਕ ਸਾਈਡ ਤੋਂ ਬੰਦ ਕਰਕੇ ਇਸ ਵਿੱਚ ਆਪਣੇ ਜ਼ਰੂਰੀ ਕਾਰਡ ਪਾ ਕੇ ਰੱਖ ਸਕਦੇ ਹੋ, ਕਿਉਂਕਿ ਇਹ ਪੱਤਾ ਬਹੁਤ ਹੀ ਸਖਤ ਹੁੰਦਾ ਹੈ, ਜਲਦੀ ਖਰਾਬ ਨਹੀਂ ਹੁੰਦਾ, ਜਿਵੇਂ ਕਿ ATM, ਆਧਾਰ ਕਾਰਡ ਆਦਿ।
ਨੰਬਰ 16, ਜੇਕਰ ਤੁਸੀਂ ਅਦਰਕ ਨੂੰ ਚਾਕੂ ਦੀ ਬਜਾਏ ਚਮਚ ਨਾਲ ਛਿੱਲ ਲੈਂਦੇ ਹੋ ਤਾਂ ਉਹ ਆਸਾਨੀ ਨਾਲ ਛਿੱਲਿਆ ਵੀ ਜਾਂਦਾ ਹੈ ਤੇ ਨਾਲ ਹੀ ਉਸ ਦਾ ਛਿਲਕਾ ਵੀ ਪਤਲਾ ਹੀ ਉਤਰਦਾ ਹੈ। ਨੰਬਰ 17, ਥੋੜ੍ਹੇ ਜਿਹੇ ਪਾਣੀ ਵਿੱਚ 7-8 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਉਸ ਵਿੱਚ ਕਾਟਨ ਦਾ ਕੱਪੜਾ ਭਿਉਂ ਦਿਓ। ਫਿਰ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਸ ਵਿੱਚੋਂ ਪਾਣੀ ਕੱਢ ਦਿਓ ਤੇ ਫਿਰ ਇਸ ਨੂੰ ਆਪਣੇ ਘਰ ਦੇ ਸਾਰੇ ਫਰਨੀਚਰ ਉੱਪਰ ਫੇਰ ਦਿਓ। ਇਸ ਤਰੀਕੇ ਨਾਲ ਤੁਹਾਡਾ ਫਰਨੀਚਰ ਇੰਨਾ ਚਮਕ ਜਾਵੇਗਾ ਕਿ ਜਿਵੇਂ ਨਵਾਂ ਲਿਆਂਦਾ ਹੋਵੇ। ਨੰਬਰ 18, ਜਿਹੜੀਆਂ ਔਰਤਾਂ ਆਪ ਮਿਹਨਤ ਕਰਕੇ ਕਮਾਈ ਕਰਕੇ ਖਾਂਦੀਆਂ ਹਨ, ਉਹਨਾਂ ਔਰਤਾਂ ਨੂੰ ਨਾ ਤਾਂ ਕਿਤੇ ਦੇ ਮੂੰਹ ਵੱਲ ਦੇਖਣਾ ਪੈਂਦਾ ਹੈ, ਨਾ ਹੀ ਉਹਨਾਂ ਨੂੰ ਕਿਤੇ ਦੇ ਤਾਣੇ ਮਿਹਣੇ ਸੁਣਨੇ ਪੈਂਦੇ ਹਨ। ਨੰਬਰ 19, ਜਦੋਂ ਵੀ ਤੁਸੀਂ ਕੋਈ ਵੀ ਬੱਚੇ ਨੂੰ ਦਵਾਈ ਦਿੰਦੇ ਹੋ ਤਾਂ ਦਵਾਈ ਨੂੰ ਉਂਗਲ ਨੂੰ ਲਗਾ ਕੇ ਪਹਿਲਾਂ ਉਸ ਸਾਈਡ 'ਤੇ ਸੁੱਟ ਦਿਓ। ਇਸ ਤਰੀਕੇ ਨਾਲ ਬੱਚਾ ਜਾਂ ਫਿਰ ਵੱਡੇ ਨੂੰ ਦਵਾਈ ਲੱਗਣ ਲੱਗ ਜਾਂਦੀ ਹੈ।